ਅੱਜ ਆਪਾਂ ਬੱਚਿਆਂ ਵਾਸਤੇ ਪ੍ਰੋਟੀਨ ਪਾਊਡਰ ਤਿਆਰ ਕਰਦੇ ਹਾਂ। ਇਹ ਇੱਕ ਸੁਪਰ ਫੂਡ ਹੈ ਜੋ ਬੱਚਿਆਂ ਦੀ ਸਿਹਤ ਲਈ ਬਹੁਤ ਹੀ ਵਧੀਆ ਹੈ। ਇਹਦੇ ਵਿੱਚ ਸਾਰੇ ਵਿਟਾਮਿਨਸ, ਮਿਨਰਲ, ਕੈਲਸ਼ੀਅਮ ਬਹੁਤ ਮਾਤਰਾ ਵਿੱਚ ਪਾਇਆ ਜਾਂਦਾ। ਸੋ ਆਪਾਂ ਤਿਆਰ ਕਰਦੇ ਹਾਂ। ਦੋ ਕੌਲੀਆਂ ਆਪਾਂ ਫੁੱਲ ਮਖਾਣੇ ਲੈ ਲਏ, ਇੱਕ ਕੌਲੀ ਭੁੱਜੇ ਛੋਲੇ, ਇੱਕ ਕੌਲੀ ਕਾਜੂ ਔਰ ਬਦਾਮ, ਦੋ ਚਮਚ ਖਸਖਸ ਦੇ, ਇੱਕ ਕੌਲੀ 'ਚ ਆਪਾਂ ਮਿਸ਼ਰੀ ਲੈ ਸਕਦੇ ਜਾਂ ਖੰਡ ਵੀ ਪਾ ਸਕਦੇ। ਸੋ ਹੁਣ ਆਪਾਂ ਕੜਾਹੀ ਰੱਖ ਲਈ ਗੈਸ ਉੱਪਰ। ਹੁਣ ਮਖਾਣਿਆਂ ਨੂੰ ਰੋਸਟ ਕਰਾਂਗੇ। ਮੀਡੀਅਮ ਸੇਕ 'ਤੇ ਆਪਾਂ ਮਖਾਣਿਆਂ ਨੂੰ ਰੋਸਟ ਕਰਾਂਗੇ ਤਾਂ ਜੋ ਇਹਨਾਂ ਦਾ ਮੋਇਸਚਰਾਈਜ਼ ਜਿਹੜਾ ਖਤਮ ਹੋ ਜਾਵੇ ਔਰ ਚੰਗੀ ਤਰ੍ਹਾਂ ਪੀਸੇ ਜਾ ਸਕਣ। ਮਖਾਣੇ ਵੀ ਕੈਲਸ਼ੀਅਮ ਨਾਲ ਭਰਪੂਰ ਹੁੰਦੇ, ਬਹੁਤ ਹੀ ਸਿਹਤ ਲਈ ਵਧੀਆ। ਇਹਨਾਂ ਨੂੰ ਆਪਾਂ ਹਲਕੇ ਸੇਕ 'ਤੇ ਹਲਕਾ ਹਲਕਾ ਰੋਸਟ ਕਰ ਲੈਣਾ। ਜਦੋਂ ਮਖਾਣੇ ਕਰੰਚੀ ਹੋ ਗਏ, ਉਦੋਂ ਆਪਾਂ ਇਹਨਾਂ ਨੂੰ ਕੱਢ ਲਾਂਗੇ ਤਾਂ ਜੋ ਚੰਗੀ ਤਰ੍ਹਾਂ ਪੀਸੇ ਜਾ ਸਕਣ। ਇਸ ਤਰ੍ਹਾਂ ਦੀ ਸ਼ੈਲਫ ਲਾਈਫ ਵੀ ਵੱਧ ਜਾਂਦੀ ਹੈ। ਸੋ ਹੁਣ ਮਖਾਣੇ ਰੋਸਟ ਹੋਣ ਵਾਲੇ ਤਕਰੀਬਨ। ਮਖਾਣੇ ਸਿਹਤ ਲਈ ਬਹੁਤ ਵਧੀਆ ਨੇ, ਇਹਨਾਂ ਵਿੱਚ ਰਿਚ ਫਾਈਬਰ ਹੁੰਦਾ ਹੈ, ਬਹੁਤ ਤਰ੍ਹਾਂ ਦੇ ਵਿਟਾਮਿਨ, ਮਿਨਰਲਸ ਮਿਲਦੇ ਆ। ਸੋ ਬੱਚਿਆਂ ਲਈ ਇੱਕ ਸੁਪਰ ਫੂਡ, ਸਾਰਿਆਂ ਲਈ ਵਧੀਆ ਹੈ। ਹੁਣ ਮਖਾਣੇ ਰੋਸਟ ਹੋ ਗਏ ਨੇ, ਆਪਾਂ ਇਹਨਾਂ ਨੂੰ ਪਲੇਟ 'ਚ ਕੱਢ ਲਾਂਗੇ। ਇੱਕ ਵਾਰੀ ਚੰਗੀ ਤਰ੍ਹਾਂ ਨੱਪ ਕੇ ਦੇਖ ਲਓ, ਜੋ ਕਰੰਚੀ ਹੋ ਗਏ ਪੂਰੇ ਤਾਂ ਇਹਨਾਂ ਨੂੰ ਕੱਢ ਲੈਣਾ। ਹੁਣ ਮਖਾਣੇ ਰੋਸਟ ਹੋ ਗਏ ਪੂਰੇ।
ਹੁਣ ਆਪਾਂ ਬਦਾਮਾਂ ਨੂੰ ਤੇ ਕਾਜੂਆਂ ਨੂੰ ਰੋਸਟ ਕਰਾਂਗੇ। ਥੋੜ੍ਹੇ ਜਿਹੇ ਆਪਾਂ ਮਗਜ਼ ਪਾਏ ਹੋਏ ਨੇ ਵਿੱਚ ਇਹਨਾਂ ਦੇ। ਇਹ ਸਾਰੀਆਂ ਚੀਜ਼ਾਂ ਹੀ ਬੱਚਿਆਂ ਦੀ, ਬਜ਼ੁਰਗਾਂ ਵਾਸਤੇ ਵੀ, ਨੌਜਵਾਨਾਂ ਵਾਸਤੇ ਵੀ ਵਧੀਆ ਨੇ। ਮਲਟੀ ਵਿਟਾਮਿਨ ਬਣ ਜਾਂਦੇ ਨੇ ਵਧੀਆ। ਬਦਾਮ ਔਰ ਕਾਜੂ ਵੀ ਸਿਹਤ ਵਾਸਤੇ ਬਹੁਤ ਵਧੀਆ ਹੈ। ਇਹਨਾਂ 'ਚੋਂ ਵੀ ਆਪਾਂ ਨੂੰ ਸਾਰੇ ਵਿਟਾਮਿਨਸ ਵਗੈਰਾ ਮਿਲਦੇ ਆ ਔਰ ਸਾਰਿਆਂ ਦਾ ਕੰਬੀਨੇਸ਼ਨ ਹੋ ਕੇ ਇੱਕ ਸੁਪਰ ਫੂਡ ਬਣ ਜਾਂਦਾ ਇਹਨਾਂ ਦਾ। ਇਹਨਾਂ ਨੂੰ ਸੜਨ ਨਹੀਂ ਦੇਣਾ, ਆਪਾਂ ਹਲਕੇ ਹਲਕੇ ਸੇਕ 'ਤੇ ਥੋੜ੍ਹਾ ਹਿਲਾਈ ਜਾਣਾ ਤਾਂ ਜੋ ਵਧੀਆ ਰੋਸਟ ਹੋ ਜਾਣ, ਮੋਇਸਚਰਾਈਜ਼ਰ ਖਤਮ ਹੋ ਜਾਵੇ ਇਹਨਾਂ ਦਾ। ਇਹ ਹੋਮਮੇਡ ਪਾਊਡਰ ਬਹੁਤ ਵਧੀਆ ਬਣ ਜਾਂਦਾ। ਬੋਰਨਵੀਟਾ ਵੀ ਆਪਾਂ ਤਿਆਰ ਕਰਾਂਗੇ ਬੱਚਿਆਂ ਵਾਸਤੇ, ਕਿਉਂਕਿ ਕਈ ਬੱਚੇ ਦੁੱਧ ਨਹੀਂ ਪੀਂਦੇ, ਇਸ ਕਰਕੇ ਆਪਾਂ ਨੂੰ ਉਹਨਾਂ ਵਾਸਤੇ ਕੋਕੋ ਪਾਊਡਰ, ਚਾਕਲੇਟ ਪਾਊਡਰ ਪਾ ਕੇ ਬਣਾਵਾਂਗੇ ਬੋਰਨਵੀਟਾ। ਸੋ ਹੁਣ ਆਪਣੇ ਕਾਜੂ ਬਦਾਮ ਵੀ ਰੋਸਟ ਹੋ ਗਏ। ਹੁਣ ਇਹਨਾਂ ਨੂੰ ਕੜਾਹੀ 'ਚੋਂ ਕੱਢ ਲਾਂਗੇ। ਇਹ ਚੰਗੀ ਤਰ੍ਹਾਂ ਰੋਸਟ ਹੋ ਗਏ ਸਾਰੇ ਵਧੀਆ। ਹੁਣ ਆਪਾਂ ਭੁੱਜੇ ਛੋਲੇ ਪਾਵਾਂਗੇ। ਇਹ ਛਿੱਲਾਂ ਸਮੇਤ ਪਾਵਾਂਗੇ ਕਿਉਂਕਿ ਇਹ ਵੀ ਫਾਈਬਰ ਵੀ ਵਿੱਚ ਵਧੀਆ ਹੈ। ਭੁੱਜੇ ਛੋਲੇ ਵੀ ਸਿਹਤ ਵਾਸਤੇ ਬਹੁਤ ਵਧੀਆ, ਕੈਲਸ਼ੀਅਮ ਭਰਪੂਰ ਮਾਤਰਾ ਵਿੱਚ ਹੁੰਦਾ ਇਹਨਾਂ ਵਿੱਚ।
ਆਪਣੀ ਸਿਹਤ ਲਈ ਬਹੁਤ ਵਧੀਆ ਨੇ ਛੋਲੇ। ਇਹਨੂੰ ਤਾਂ ਥੋੜ੍ਹਾ ਹੀ ਆਪਾਂ ਨੂੰ ਕਰਨਾ ਪੈਣਾ ਕਿਉਂਕਿ ਭੁੱਜੇ ਹੋਏ ਆ, ਥੋੜ੍ਹਾ ਹਲਕੇ ਸੇਕ 'ਤੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਰੋਸਟ ਕਰਕੇ ਆਪਾਂ ਪਾਊਡਰ ਬਣਾਵਾਂਗੇ। ਇਹ ਆਪਾਂ ਰੋਜ਼ਾਨਾ ਰੋਜ਼ਾਨਾ ਲੈ ਸਕਦੇ ਹਾਂ ਦੁੱਧ ਨਾਲ। ਇਹਦੇ ਨਾਲ ਹੱਡੀਆਂ ਮਜ਼ਬੂਤ ਰਹਿੰਦੀਆਂ ਨੇ, ਸਿਹਤ ਵਧੀਆ ਰਹਿੰਦੀ ਹੈ। ਜਿੱਦਾਂ ਆਇਰਨ ਦੀ ਕਮੀ ਹੁੰਦੀ ਹੈ ਜਾਂ ਕੈਲਸ਼ੀਅਮ ਦੀ, ਸਾਰੀ ਦੂਰ ਹੋ ਜਾਂਦੀ ਹੈ। ਹੁਣ ਆਪਾਂ ਖਸਖਸ ਨੂੰ, ਦੋ ਚਮਚ ਖਸਖਸ ਲਏ ਸੀ, ਖਸਖਸ ਨੂੰ ਰੋਸਟ ਕਰਾਂਗੇ। ਹੁਣ ਖਸਖਸ ਵੀ ਤਕਰੀਬਨ ਰੋਸਟ ਹੋਣ ਵਾਲੀ ਹੈ। ਖਸਖਸ ਵਿੱਚ ਵੀ ਬਹੁਤ ਵਧੀਆ, ਇਹ ਵੀ ਆਪਣੀ ਸਿਹਤ ਲਈ ਹੈ। ਇਹਦੇ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਹੁੰਦਾ, ਜੋ ਆਪਣੀ ਸਿਹਤ ਲਈ ਵਧੀਆ ਹੁੰਦਾ। ਸੋ ਹੁਣ ਸਾਰੀਆਂ ਚੀਜ਼ਾਂ ਤਿਆਰ ਹੋ ਗਈਆਂ ਨੇ, ਆਪਾਂ ਇਹਨਾਂ ਦੀ ਪੇਸਟ ਬਣਾਵਾਂਗੇ।
ਹੁਣ ਸਾਰੀਆਂ ਚੀਜ਼ਾਂ ਰੋਸਟ ਕਰ ਲਈਆਂ ਆਪਾਂ, ਇਹਨਾਂ ਨੂੰ ਹੁਣ ਗ੍ਰਾਈਂਡ ਕਰਾਂਗੇ, ਚੰਗੀ ਤਰ੍ਹਾਂ ਪੀਸ ਲਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਹੋ ਜਾਂਦਾ ਪਾਊਡਰ ਇਹ। ਪਹਿਲਾਂ ਆਪਾਂ ਮਖਾਣੇ ਰੋਸਟ ਕਰ ਲਏ, ਹੁਣ ਆਪਾਂ ਬਾਕੀ ਸਾਰੀਆਂ ਚੀਜ਼ਾਂ ਨੂੰ ਪਾ ਕੇ ਗ੍ਰਾਈਂਡ ਕਰ ਲਏ ਪਹਿਲਾਂ ਮਖਾਣੇ, ਸੌਰੀ। ਹੁਣ ਆਪਾਂ ਦੂਸਰੀਆਂ ਚੀਜ਼ਾਂ ਨੂੰ ਪਾ ਕੇ ਕਰ ਲਾਂਗੇ। ਸਾਰਾ ਮਿਕਸਚਰ ਤਿਆਰ ਹੋ ਗਿਆ ਆਪਣਾ। ਆਪਾਂ ਥੋੜ੍ਹੇ ਜਿਹੇ ਪਾਊਡਰ ਦੇ ਵਿੱਚ ਆਪਾਂ ਚਾਕਲੇਟ ਪਾਊਡਰ ਪਾ ਲਿਆ। ਉਹ ਹੋਮਮੇਡ ਬੋਰਨਵੀਟਾ ਬਣ ਗਿਆ ਬੱਚਿਆਂ ਵਾਸਤੇ, ਕਿਉਂਕਿ ਕਈ ਬੱਚੇ ਦੁੱਧ ਨਹੀਂ ਪੀਂਦੇ, ਉਹਨਾਂ ਨੂੰ ਆਪਾਂ ਇਹ ਪਾਊਡਰ ਵਿੱਚ ਪਾ ਕੇ ਦੁੱਧ ਪਿਆ ਸਕਦੇ ਹਾਂ, ਜੋ ਸਿਹਤ ਲਈ ਬਹੁਤ ਹੀ ਵਧੀਆ ਹੈ। ਬੱਚਿਆਂ ਦੀਆਂ ਹੱਡੀਆਂ ਮਜ਼ਬੂਤ ਬਣਦੀਆਂ ਨੇ, ਸਾਰਿਆਂ ਵਾਸਤੇ ਵਧੀਆ ਇਹ। ਹੁਣ ਆਪਾਂ ਸਾਰੇ ਪਾਊਡਰ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਇਹਦੇ ਵਿੱਚ ਆਪਾਂ ਇੱਕ ਕੌਲੀ ਮਿਸ਼ਰੀ ਦੀ ਪਾ ਸਕਦੇ ਹਾਂ। ਜਿਹੜੇ ਸ਼ੂਗਰ ਪੇਸ਼ੈਂਟ ਹੈ ਵੀ ਨਹੀਂ ਮਿੱਠਾ ਪਾਉਣਾ, ਆਪਾਂ ਫਿੱਕਾ ਵੀ ਰੱਖ ਸਕਦੇ ਇਹਨੂੰ। ਸੋ ਆਪਣਾ ਪਾਊਡਰ ਬਣ ਕੇ ਤਿਆਰ ਹੋ ਗਿਆ ਬਿਲਕੁਲ। ਹੁਣ ਆਪਾਂ ਬੱਚਿਆਂ ਵਾਸਤੇ ਬੋਰਨਵੀਟਾ ਤਿਆਰ ਕਰਾਂਗੇ ਇਹਦੇ ਵਿੱਚ ਹੀ। ਇਹਦੇ ਵਿੱਚ ਚਾਕਲੇਟ ਪਾਊਡਰ ਪਾ ਕੇ ਆਪਾਂ ਦੋ ਤਿੰਨ ਚਮਚੇ ਚਾਕਲੇਟ ਪਾਊਡਰ ਵਿੱਚ ਪਾ ਕੇ ਇਹਨੂੰ ਆਪਾਂ ਮਿਕਸ ਕਰ ਲਾਂਗੇ ਮਿਕਸੀ ਦੇ ਵਿੱਚ ਇਹਦੇ। ਅਤੇ ਬੱਚਿਆਂ ਦੇ ਬਹੁਤ ਹੀ ਪਸੰਦ ਆਉਂਦਾ ਹੈ ਚਾਕਲੇਟ ਵਾਲਾ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਬਣਦਾ ਅਤੇ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ। ਇਹਨੂੰ ਜਿਵੇਂ ਬੱਚੇ ਵੀ ਪੀ ਸਕਦੇ, ਵੱਡੇ ਵੀ, ਨੌਜਵਾਨ ਵੀ, ਸਾਰਿਆਂ ਵਾਸਤੇ ਹੀ ਵਧੀਆ ਹੈ। ਅਤੇ ਆਪਾਂ ਬੱਚਿਆਂ ਵਾਸਤੇ ਬੋਰਨਵੀਟਾ ਤਿਆਰ ਕਰ ਲਿਆ। ਇਹ ਸਿੰਪਲ ਪਾਊਡਰ ਹੈ, ਸੋ ਜਿਸ ਤਰ੍ਹਾਂ ਵੀ ਜੀ ਕਰੇ ਤੁਹਾਡਾ ਬਣਾ ਸਕਦੇ ਹਾਂ। ਬਹੁਤ ਹੀ ਸੌਖਾ ਅਤੇ ਆਸਾਨ ਤਰੀਕਾ। ਹੁਣ ਇਹਨਾਂ ਨੂੰ ਏਅਰ ਟਾਈਟ ਡੱਬਿਆਂ ਦੇ ਵਿੱਚ ਪਾ ਕੇ ਰੱਖ ਲੈਣਾ ਤਾਂ ਜੋ ਵਧੀਆ ਰਹੇ ਫਰੈਸ਼। ਆਪਾਂ ਇੱਕ ਚਮਚ ਜਾਂ ਦੋ ਚਮਚ ਗਲਾਸ 'ਚ ਪਾ ਕੇ, ਦੁੱਧ 'ਚ ਪਾ ਕੇ ਪੀ ਸਕਦੇ ਹਾਂ, ਬਹੁਤ ਵਧੀਆ ਟੇਸਟੀ ਬਣਦਾ। ਇਹ ਇੱਕ ਹੋਮਮੇਡ ਸੁਪਰ ਫੂਡ ਹੈ। ਹੋਮਮੇਡ ਬੋਰਨਵੀਟਾ ਤਿਆਰ ਕਰ ਲਿਆ ਆਪਾਂ, ਅਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ। ਧੰਨਵਾਦ ਜੀ।